ਦੇਖ, ਦੇਖ, ਦੇਖ ਤੂੰ।
ਹਾਂਜੀ, ਅੱਜ ਜੀ ਸਵੱਛਤਾ ਹੀ ਸੇਵਾ ਦੇ ਤਹਿਤ 14 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਇੱਥੇ ਮਿਊਂਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸੋ ਸਾਡੇ ਕੋਲ ਅੱਜ ਸ਼੍ਰੀ ਗਣੇਸ਼ ਜੀ, ਜਿਹੜੇ ਇਸ ਮੁਹਿੰਮ ਨੂੰ ਚਲਾ ਰਹੇ ਨੇ, ਕਾਰਪੋਰੇਸ਼ਨ ਦੇ ਅਧਿਕਾਰੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦੀ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਇਹਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਪੰਦਰਵਾੜਾ ਜਿਹੜਾ ਮਨਾਇਆ ਜਾਂਦਾ ਸਫਾਈ ਦਾ, ਇਹਦੇ ਵਿੱਚ ਕਾਫੀ ਜ਼ਿਆਦਾ ਕਈ ਕਈ ਥਾਵਾਂ, ਕਈ ਜਗ੍ਹਾ ਤੇ ਉੱਤੇ ਜਾ ਕੇ ਇਸ ਪ੍ਰੋਗਰਾਮ ਨੂੰ ਉਲੀਕਿਆ ਜਾਂਦਾ। ਜੋ ਵੀ PMIDC ਦੀਆਂ ਗਾਈਡਲਾਈਨਸ ਹੁੰਦੀਆਂ ਨੇ, ਉਹਦੇ ਮੁਤਾਬਕ ਇਹ ਕੰਮ ਕੀਤਾ ਜਾਂਦਾ ਹੈ।
ਜੀ, ਤੇ ਇਹਨੂੰ ਕਿੱਥੇ ਕਿੱਥੇ ਕਰ ਰਹੇ ਹੋ? ਕੱਲਾ ਨਹਿਰਾਂ ਦੇ ਉੱਤੇ ਕਿ ਹੋਰ ਵੀ ਕਿਤੇ ਕੀਤਾ ਜਾ
ਸਾਰੇ ਕਿਤੇ, ਜਿਹੜੇ ਪਬਲਿਕ ਪਲੇਸ ਜਿੰਨੀਆਂ ਵੀ ਨੇ, ਉੱਥੇ ਸਾਰੇ ਕਿਤੇ ਕੀਤਾ ਜਾਂਦਾ ਜੀ।
ਠੀਕ ਹੈ ਜੀ। ਤੇ ਇਹ ਤੁਹਾਡੇ ਇਕੱਲੇ ਏਰੀਆ 'ਚ ਪੂਰੇ ਅੰਮ੍ਰਿਤਸਰ ਦੇ ਵਿੱਚ ਹੀ ਚੱਲ ਰਿਹਾ?
ਇਹ ਪੂਰੇ ਪੰਜਾਬ ਦੇ ਵਿੱਚ ਹੀ ਚੱਲ ਰਿਹਾ, ਅੰਮ੍ਰਿਤਸਰ 'ਚ ਵੀ ਚੱਲ ਰਿਹਾ ਜੀ।
ਅੰਮ੍ਰਿਤਸਰ 'ਚ ਵੀ ਚੱਲ ਰਿਹਾ। ਸੋ ਸਾਡੇ ਨਾਲ ਮੈਡਮ ਵੀ ਇੱਥੇ PMIDC ਤੋਂ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ। ਮੈਡਮ, ਕੀ ਕਹਿਣਾ ਚਾਹੋਗੇ ਅੱਜ ਦੇ ਪੰਦਰਵਾੜੇ ਦੇ ਸੰਬੰਧ 'ਚ?
ਸਾਡਾ ਅੱਜ ਦਾ ਜਿਹੜਾ ਇਵੈਂਟ ਸੀਗਾ, ਉਹ ਹੈਗਾ ਸੀਗਾ GBT point ਤੇ ਨਹਿਰਾਂ ਦੀ ਸਾਫ਼ ਸਫਾਈ।
ਜੀ।
ਤੇ ਇਸ ਮੀਡੀਆ ਰਾਹੀਂ ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਜਿਹੜੀਆਂ ਸਾਡੀਆਂ ਵਾਟਰ ਬਾਡੀਜ਼ ਨੇ, ਨਹਿਰਾਂ ਨੇ, ਉਹਨਾਂ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਸਮੱਗਰੀ ਸਮਾਨ ਜਾਂ ਕੂੜਾ ਕਰਕਟ ਜਾਂ ਪਲਾਸਟਿਕ ਨਾ ਸੁੱਟਿਆ ਜਾਵੇ, ਕਿਉਂਕਿ ਇਹ ਜਿਹੜੀਆਂ ਸਾਡੇ ਪਾਣੀ ਨੂੰ ਗੰਧਲਾ ਕਰਦੀਆਂ, ਗੰਦਾ ਕਰਦੀਆਂ ਤੇ ਸਾਡਾ ਨਹਿਰੀ ਪਾਣੀ ਜਿਹੜਾ ਸਾਫ਼ ਸੁਥਰਾ ਰਹਿਣਾ ਚਾਹੀਦਾ ਹੈ। ਤੇ ਕੋਈ ਵੀ ਕੂੜਾ ਕਰਕਟ ਜਿਹੜਾ ਆ, ਆਪਾਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਬਿਲਕੁਲ ਇਹਦੇ ਵਿੱਚ ਨਾ ਸੁੱਟਿਆ ਜਾਵੇ। ਤੇ ਅੱਜ ਸਾਡੇ ਕਾਰਪੋਰੇਸ਼ਨ ਨੇ ਪੂਰਾ ਸਵੇਰ ਤੋਂ ਲੱਗੇ ਆ ਤੇ ਹੁਣ ਤੱਕ ਲੱਗ ਕੇ ਪਤਾ ਨਹੀਂ ਤਿੰਨ ਚਾਰ ਟਰਾਲੀਆਂ ਜਿਹੜੀਆਂ ਉਹ ਗੰਦਗੀ ਦੀਆਂ ਕੱਢੀਆਂ ਨੇ ਤੇ ਪੂਰੀ
ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੇ ਅੱਜ ਇੱਥੇ ਜਿਹੜਾ ਨਹਿਰ ਦੇ ਉੱਤੇ ਗਾਰਬੇਜ ਬਣਿਆ ਸੀਗਾ, ਇੱਥੇ ਢੇਰ ਲੱਗੇ ਸੀਗੇ, ਉਹ ਸਾਰੇ ਢੇਰ ਵੀ ਜਿਹੜੇ ਆ ਅੱਜ ਇੱਥੋਂ ਖਤਮ ਕੀਤੇ ਗਏ ਆ, ਤੁਸੀਂ ਵੇਖ ਸਕਦੇ ਹੋ। ਤੇ ਨਾਲ ਦੀ ਨਾਲ ਹੀ ਜਿਹੜੀ ਆ ਟਰਾਲੀ ਵੀ ਜਿਹੜੀ ਆ ਉਹ ਗਾਰਬੇਜ ਦੀ ਭਰੀ ਪਈ ਆ, ਅਸੀਂ ਉਹ ਵੀ ਵਿਖਾਉਣ ਜਾ ਰਹੇ ਹਾਂ ਕਿ ਆ ਵੇਖੋ, ਕਾਰਪੋਰੇਸ਼ਨ ਦੀ ਟਰਾਲੀ ਵੀ ਆ ਜਿਹੜੀ ਇੱਥੇ ਹੀ ਗਾਰਬੇਜ ਦੇ ਨਾਲ ਹੀ ਭਰੀ ਪਈ ਆ। ਆ ਪੁਆਇੰਟ ਜਿਹੜੇ ਕੁਛ ਇੱਥੋਂ ਜਿਹੜੇ ਆ ਉਹ ਸਾਫ਼ ਕੀਤੇ ਗਏ ਆ। ਸੋ ਤੁਸੀਂ ਸਾਰੇ ਵੇਖਦੇ ਰਹੋ AKAL KHALSA NEWS। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।